ਠੀਕ ਹੈ, 4-5 ਦਿਨ ਬਾਕੀ ਆ ਤੇ ਤੋਰਾ ਤਾਰਾ ਕਰਮਾਂ ਵਾਲੀ ਦਾ ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੌਂਤਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੁਕਤਸਰ। ਠੀਕ ਹੈ ਜੀ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਆ ਜੀ, ਜ਼ਿਮੀਂਦਾਰ ਭਰਾ। ਠੀਕ ਹੈ ਜੀ, ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਕਾਸ਼ਦੀਪ ਸਿੰਘ ਜੀ।
ਪਿੰਡ?
ਪਿੰਡ ਚੌਂਤਰਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ? ਨੇੜੇ ਨੇੜੇ ਵੀਰੇ ਪਿੰਡ ਕਿਹੜੇ ਪੈਂਦੇ ਆਪਣੇ?
ਨਾਲ ਆਪਣੇ ਪਿੰਡ ਇੱਧਰ ਆਇਆ ਸਗਰਾਣਾ ਜੀ, ਇੱਧਰ ਚੌਂਦਾ ਉਹਦੇ ਕਰਨੀ।
ਹਾਂਜੀ, ਠੀਕ ਆ। ਤੇ ਮੱਝ ਦੱਸੋ ਜੀ ਕਿਵੇਂ ਸੂਏ ਸੂਣਾ ਜੀ?
ਹਾਂਜੀ, ਮੱਝ ਚੌਥੇ ਸੂਏ ਸੂਗੀ ਵੀ।
ਕਿੰਨੇ ਦਿਨ ਬਾਕੀ ਹੈ ਜੀ?
ਇਹ ਤੇ ਲੈ ਜੂਗੀ 4 ਕੁ ਦਿਨ, 4-5 ਦਿਨ, 4 ਕੁ ਦਿਨ।
4-5 ਦਿਨ ਬਾਕੀ ਆ।
ਹਾਂਜੀ,
ਠੀਕ ਆ। ਪਿਛਲੇ ਸੂਏ ਦੁੱਧ ਵੀਰੇ?
ਪਿਛਲੇ ਸਾਲ 15 ਲੀਟਰ ਤਾਂ ਹੀ ਹੈਗਾ ਸੀ ਜੀ।
15 ਲੀਟਰ ਹੈਗਾ ਸੀ।
ਹਾਂਜੀ,
ਠੀਕ ਆ। ਲੋ ਭਰਾ, ਹਾਂ ਚੈੱਕ ਕਰ ਸਕਦੇ ਹੋ, ਲੇਵਾ ਲਾਉਣ ਲੱਗੀ ਕਰਮਾਂ ਵਾਲੀ। ਠੀਕ ਹੈ ਨਾ। ਲਓ ਜੀ, ਲਓ ਜੀ। ਵੀਰੇ ਥਣ ਜਿਹੜੇ ਦੋਨੇ ਇਕੱਠੇ ਦੁੱਧ ਸਹੀ ਆਉਂਦਾ ਇਹਨਾਂ ਚ?
ਦੁੱਧ ਸਹੀ ਆਊਗਾ ਜੀ, ਤੇ ਥਣਾਂ ਦੀ ਗਾਰੰਟੀ ਹੋਊਗੀ, ਦੁੱਧ ਜਮਾਂ ਸਹੀ ਹੋਊ।
ਹਾਂਜੀ
ਥਣ ਜਿਹੜੇ ਉਹ ਤੁਹਾਡੇ ਸਾਹਮਣੇ ਆ, ਤੇ ਦੁੱਧ ਜਮਾਂ ਸਹੀ ਆਊਗਾ, ਤੇ ਉਹ ਆਪਣੀ ਗਾਰੰਟੀ ਹੋਊਗੀ।
ਠੀਕ ਆ, ਠੀਕ ਆ। ਊਂ ਜੁੜੇ ਵੇ ਨਾਲ। ਅੱਛਾ, ਦੁੱਧ ਸਹੀ ਆਊਗਾ ਹੈ।
ਹਾਂਜੀ,
ਠੀਕ ਆ। ਲੋ ਭਰਾ, ਬਾਈ ਕਹਿੰਦਾ ਦੁੱਧ ਦੀ ਆਪਣੀ ਗਾਰੰਟੀ ਹੈ, ਥਣ ਥੋੜੇ ਜਿਹੇ ਜ਼ੁਲਮ ਆ ਕਿਉਂਕਿ ਦੂਰੋਂ ਆਉਂਗੇ ਚੱਲ ਕੇ ਫਿਰ ਪ੍ਰੋਬਲਮ ਪੈ ਜਾਂਦੀ ਆ। ਤੋਰ ਦੋ ਭਰਾ, ਚੰਗਾ ਕੱਦ ਬੈਠਾ।
ਤੋਰ ਗਈ,
ਹਾਂਜੀ ਤੋਰ ਦੋ। ਸਨੱਖ ਪੁਣਾ। ਠੀਕ ਹੈ ਜੀ, ਚੰਗੀ ਪਲੀ ਵੀ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ, ਘਰੇਲੂ ਮੱਝ ਆ। ਠੀਕ ਹੈ ਜੀ,
ਘਰੇ ਰੱਖਣ ਵਾਲੀ ਮੱਝ ਆ ਵੀ ਆਪਣੀ।
ਠੀਕ ਹੈ ਜੀ, ਤੋਰ ਦੋ ਲੰਮੀ। ਲਓ ਜੀ, ਫੇਸ ਬਿਊਟੀ ਚੰਗੀ ਪਲੀ ਵੀ ਭਰਾ। ਠੀਕ ਹੈ, 4-5 ਦਿਨ ਬਾਕੀ ਆ ਤੇ ਤੋਰਾ ਤਾਰਾ ਕਰਮਾਂ ਵਾਲੀ ਦਾ ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ, ਬੰਦ ਜੀ, ਬੰਦ। ਲਓ ਜੀ, ਦੁਬਾਰੇ ਫਿਰ ਲੇਵ ਤੇ ਝਾਤੀ ਮਰਵਾ ਦਿੰਦੇ ਹਾਂ। ਬੰਦ ਜੀ, ਮਾਰਕੀਟ ਐਡ ਬੰਦ ਬਸ। ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਭਰਾ। ਠੀਕ ਹੈ ਜੀ, ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.